ਸਮੇਂ ਦੁੱਗਾ ਵਾਲਾ।
ਗੋਲਡੀ ਸੰਧੂ ਜੀ ਕਹਿੰਦੇ ਜਿਹੜਾ ਬੂਰੀ ਯੋਧਾ ਯੋਧਾ, ਚਾਰ ਜਾਫੀਆਂ ਦੇ ਵਿੱਚੋਂ ਹੁਣ ਕਿਹੜਾ ਨੌਜਵਾਨ ਲਾ ਕੇ ਜਫਾ ਬੱਲੇ ਬੱਲੇ ਕਰਵਾਵੇਗਾ? ਜੀਟੀਜੀ ਗਰੁੱਪ ਵਾਲੇ ਕਹਿੰਦੇ ਮਾਣ ਕਰਨਾ ਲੰਬੜ ਦਾ 100 ਪਾਉਂਡ ਦੇ ਨਾਲ।
ਲੈ ਵੀ ਲੋਪੋ ਵਾਲਿਆ,
5 ਲੱਖਾਂ 500 ਪਾਉਂਡ ਜੀਟੀਜੀ ਗਰੁੱਪ ਵਾਲੇ ਕਹਿੰਦੇ ਆ ਪੰਜ
ਕਹਿੰਦੇ ਮਿੱਤਰਾਂ ਦੇ ਕੱਪ।
ਹੈਲੋ, ਮੈਂ ਬੇਨਤੀ ਕਰਦਾ, ਇੱਥੇ ਕੋਈ ਸਾਈਡ ਤਾਂ ਨਹੀਂ ਪੀਂਦਾ ਮੋਰੇ?
ਕਰੇ ਪੈਂਦੇ।
ਸਾਈਡ ਤਾਂ ਨਹੀਂ ਪੀਂਦਾ ਕੋਈ?
ਰੈਂਟੂ ਬ੍ਰੈਂਚ ਵੱਲੋਂ 50 ਪਾਉਂਡ ਹੈ ਹਰ ਜੱਫਾ ਜਿਹੜਾ ਈਰਥ ਬੁਲੇ 100 ਧਾਕੜ ਧਾਕੜ ਧਾਕੜ।
ਭੰਗੜੇ
50 ਪਾਉਂਡ, 50 ਪਾਉਂਡ।
ਭੰਗੜੇ
ਅਕਾਊਂਟ ਦੀ ਪੈਸੇ ਪਾ ਦੇਣੇ ਰੈਂਟੂ।
ਹੋਣ ਵਾਲੀ ਗੱਲ ਹੈ।
ਸਰਪੰਚ ਬਿਲਡਰ ਦਾ ਵੀ ਧੰਨਵਾਦ ਹੈ। ਸਾਹਮਣੇ ਯੋਧਾ ਤੇ ਨੌਜਵਾਨ ਸੁਨੀਲ, ਯੋਧਾ ਤੇ ਸੁਨੀਲ, ਆਓ ਬੱਲੇ ਬੱਲੇ, ਟੱਕਰ ਸਿਰੇ ਦੀ ਹੈ। ਯੋਧਾ ਯੋਧਾ ਹੋ ਗਈ ਮੇਰੇ ਵੀਰੋ।
ਜੋਧਾ ਜੋਧਾ ਹੋ ਗਈ।
ਕਰ ਰਹੇ ਨੇ। ਲਓ ਵੇਖੋ ਵੀ ਮੱਖਣ ਮੱਖੀ।
ਇਧਰ ਗੋਲਡੀ ਸੰਧੂ ਜੀ ਕਹਿੰਦੇ ਜਿਹੜਾ ਬੂਰੀਏ ਦੀ ਰੇਡ ਤੇ ਰੀਪਲੇ ਸੀ, ਉਹ ਨੰਬਰ ਈਰਥ ਪੁਲਿਸ। ਦੋਨਾਂ ਦੇ ਰੀਪਲੇ ਹਾਫ ਤੱਕ ਸਮਾਪਤ ਹੈ। ਸਾਹਮਣੇ ਕੁਲਵਿੰਦਰ ਦੀ ਰੇਡ, ਧਾਕੜ। ਅੱਜ ਕਹਿੰਦੇ ਕੁਲਵਿੰਦਰ ਨੂੰ ਬੇਰ ਬੇਰ ਲੱਗਦਾ ਹੈ, ਵੇਰ ਵੇਰ ਲੱਗਦਾ, ਘੇਰ ਘੇਰ ਲੱਗਦਾ ਹੈ। ਤੇ ਨੰਬਰ ਇਸ ਵੇਲੇ ਧਰਮਪੁਰੇ ਵਾਲੀ ਜੀ ਵਾਲੇ ਕਹਿੰਦੇ ਗਰੁੱਪ ਵਾਲੇ ਲੰਬੜ ਦੇ ਜੱਫਿਆਂ ਤੇ ਮਾਣ। ਸਾਹਮਣੇ ਸੁਨੀਲ ਦੀ ਰੇਡ ਪਈ ਹੋਈ ਹੈ। ਯੋਧਾ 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 ਹੋ ਗਈ ਅੱਜ, ਯੋਧਾ ਯੋਧਾ ਹੋ ਗਈ। ਅਵਤਾਰ ਚੌਹਾਨ, ਬਿੱਲਾ ਗਿੱਲ ਤੇ ਰਣਜੀਤ ਰਿੰਟੂ ਬੜੈਜ ਕਹਿੰਦੇ ਲੁਧਿਆਣੀਆਂ ਮਾਣ ਕਰਨਗੇ। ਸਾਹਮਣੇ
ਰਾਦੀ, ਰੱਦੀ,
ਰੱਜੀ ਭੁੱਲਣ ਦਾ, ਰੱਜੀ ਭੁੱਲਣ ਦਾ ਮਾਣ ਮਾਣ ਵਧਾ ਮੁੰਡਾ ਪਾਲਾ ਭੰਗੜਾ ਪਾਉਂਦਾ ਹੈ। ਆਓ ਜੇਲਾ ਹੁਸ਼ਿਆਰਪੁਰੀਆ।
100 ਪਾਉਂਡ ਲੈ ਤਿੰਨਾਂ ਰੇਡਾਂ ਤੇ।
ਦੀ ਰੇਡ ਪਈ ਹੋਈ ਹੈ। ਜਸਵੀਰ ਸਿੰਘ ਜੀ ਢੇਸੀ ਹੋਣੀ ਜੁੜੇ ਹੋਏ ਨੇ ਆਦੇ ਮੇਲੇ ਦੇ ਨਾਲ। ਆਹ ਪਰਮਜੀਤਪੁਰੇ ਵਾਲੇ ਨੂੰ ਕੌਣ ਡੱਕੂਗਾ, ਕੌਣ ਰੱਖੂਗਾ? ਆਹ ਵੇਖਦੇ ਮੈਂ ਸਮੇਂ ਦੁੱਗਾ ਵਾਲਾ,
ਦੁੱਗਾ ਵਾਲਾ ਮੇਲਾ ਬਣਾਈ ਜਾਂਦਾ ਏ।
ਧੰਨਵਾਦ ਹੈ ਜੀਟੀਜੀ ਗਰੁੱਪ ਵਾਲਿਆਂ ਦਾ। ਆਓ ਵੱਡੇ ਮਾਣ ਮੇਰੇ ਮਿੱਤਰੋ, ਪਰ ਵੇਖਦੇ ਵੀ ਸਾਹਮਣੇ ਉਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ
ਵੱਡੇ ਮਾਣ ਪੁੱਜਦੇ ਕਰਦੇ ਸਾਹਮਣੇ ਦੁੱਗਾ ਵਾਲਾ,
ਦੁੱਗਾ ਵਾਲਾ, ਦੁੱਗਾ ਵਾਲਾ,
ਦੁੱਗਾ ਵਾਲਾ, ਦੁੱਗਾ ਵਾਲਾ ਹੋਈ ਪਈ ਆ। ਦੁੱਗਾ ਵਾਲਾ, ਦੁੱਗਾ ਵਾਲਾ।
100 ਪਾਉਂਡ ਜੀਟ ਜਿਹੜਾ ਇਸ ਵੇਲੇ ਟੈਲਫੋਰਡ ਦੀ ਟੀਮ ਨੂੰ ਦਿੱਤਾ। ਹਾਂਜੀ ਬੰਦਾ ਜੀ, ਇਸ਼ਾਰਾ ਇਸ਼ਾਰਾ ਵੱਜਦਾ।
ਬਈ ਇੱਕ ਮਿੰਟ ਅਮਨ ਰਮਨਿਆ, ਹੁਣ ਤੇਰੀਆਂ ਦੋ ਰੇਡਾਂ ਤੇ 100 ਪੁਆਇੰਟ ਧੰਨਵੀਰ ਮੱਲੀ ਫੈਸ਼ਨ ਟਰਾਂਸਪੋਰਟ ਵੱਲੋਂ। ਤੇਰੀਆਂ ਦੋ ਰੇਡਾਂ ਤੇ ਮੈਂ ਲਵਾਤਾ ਸ਼ੇਰਾ, ਦੋ ਰੇਡਾਂ ਖੁੱਲ ਕੇ ਪਾ ਦੇ ਹੁਣ।
ਬੱਲੇ ਬੱਲੇ ਹੋਈ ਪ੍ਰੀਆਂ ਦੇ ਲਈ 20 20 ਪਾਉਂਡ ਹੈ।
ਪਿਆਰ
ਅਟਵਾਲ ਫਰਾਲੇ ਵਾਲਾ।